ਮੁੱਖ ਮੰਤਰੀ ਭਗਵੰਤ ਮਾਨ ਦੀ ਗੈਂਗਸਟਰਾਂ ਨੂੰ ਚੇਤਾਵਨੀ ਤੋਂ ਬਾਅਦ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਵਿੱਚ ਹੈ। ਪਿਛਲੇ ਦਸ ਦਿਨਾਂ ਤੋਂ ਪੁਲਿਸ ਨੇ ਬਦਨਾਮ ਅਪਰਾਧੀਆਂ ਦਾ encounter ਕੀਤਾ ਹੈ। ਸੋਲਾਂ ਦਸੰਬਰ ਦਿਨ ਸ਼ਨੀਵਾਰ ਪਟਿਆਲਾ ਵਿੱਚ ਪੰਜਾਬ ਪੁਲਿਸ ਨੇ ਮੋਸਟ ਵਾਂਟੇਡ ਮਲਕੀਤ ਚਿੱਟਾ ਦਾ encounter ਕੀਤਾ। ਮਲਕੀਤ ਚਿੱਟਾ ਜੋ ਕਿ ਛੇ ਕਤਲ ਕੇਸਾਂ ਦੇ ਵਿੱਚ ਲੋੜੀਂਦਾ ਸੀ। ਸੀਆਈਏ ਪਟਿਆਲਾ ਨੂੰ ਚਿੱਟਾ ਦੀ ਪਸਿਆਣਾ ਵਿੱਚ ਮੌਜੂਦਗੀ ਬਾਰੇ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਖੇੜਾ ਜੱਟਾ ਥਾਣਾ ਪਸਿਆਣਾ ਦੇ ਏਰੀਏ ਦੇ ਵਿੱਚ ਚਿੱਟੇ ਨੂੰ ਘੇਰਾ ਪਾ ਲਿਆ। ਮਲਕੀਤ ਚਿੱਟੇ ਨੇ ਆਪਣੇ ਆਪ ਨੂੰ ਘਿਰਿਆ ਵੇਖ ਕੇ ਪੁਲਿਸ ਪਾਰਟੀ ਤੇ ਹੀ ਫਾਇਰਿੰਗ ਕਰ ਦਿੱਤੀ। ਪੁਲਿਸ ਪਾਰਟੀ ਨੇ ਵੀ ਆਪਣੇ ਬਚਾਅ ਦੇ ਵਿੱਚ ਫਾਇਰ ਕੀਤਾ, ਜਿਸ ਦੌਰਾਨ ਮਲਕੀਤ ਚਿੱਟੇ ਦੇ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਕਾਬੂ ਕਰ ਲਿਆ ਗਿਆ। ਇਸ ਦੌਰਾਨ ਪੁਲਿਸ ਨੇ ਮਲਕੀਤ ਸਿੰਘ ਚਿੱਟੇ ਦੇ ਕੋਲੋਂ ਇੱਕ ਨਜਾਇਜ਼ ਬੱਤੀ ਬੋਰ ਪਿਸਟਲ ਵੀ ਬਰਾਮਦ ਕੀਤੀ ਹੈ।
ਕਤਲ ਦੇ ਲੁੱਟਾਂ ਖੋਹਾਂ ਦੇ ਦਰਜ ਸੀਗੇ ਐਂਡ ਪਿਛਲੇ ਕਾਫੀ ਸਮੇਂ ਤੋਂ ਅਸੀਂ ਇਹਦੀ ਤਲਾਸ਼ ਕਰ ਰਹੇ ਸੀ। ਅੱਜ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਸੀਗੀ ਕਿ ਇਹਦੀ ਮੂਵਮੈਂਟ ਜਿਹੜੀ ਆ ਉਹ ਹੋਊਗੀ ਤੇ ਐਸਪੀ ਸਿਟੀ ਤੇ ਇੰਚਾਰਜ ਸੀਆਈਏ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮਾਂ ਇਹਨਾਂ ਦੇ ਮਗਰ ਲੱਗੀਆਂ ਹੋਈਆਂ ਸੀ। ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣਾ ਤੇ ਕੀ ਸੀ, ਇਹਨੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਰੌਂਦ ਫਾਇਰ ਕੀਤੇ ਐਂਡ ਪੁਲਿਸ ਪਾਰਟੀ ਨੇ ਬੜੀ ਦਲੇਰੀ ਨਾਲ ਰਿਟੈਲੀਏਟਰੀ ਫਾਇਰ ਕਰਦੇ ਹੋਏ ਪੰਜ ਤੋਂ ਛੇ ਗੋਲੀਆਂ ਚਲਾਈਆਂ। ਉਹਨਾਂ ਚੋਂ ਇੱਕ ਗੋਲੀ ਇਹਦੇ ਗੋਡੇ 'ਚ ਵੱਜੀ, ਇਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕਿਸੇ ਵੀ ਪ੍ਰਕਾਰ ਦੇ ਗੈਂਗਸਟਰ ਕਲਚਰ ਨੂੰ punjab police ਬਿਲਕੁਲ ਟੋਲਰੇਟ ਨਹੀਂ ਕਰੂਗੀ। patiala ਪੁਲਿਸ ਅੱਗੇ ਵੀ ਗੈਂਗਸਟਰਾਂ ਦੇ ਖਿਲਾਫ ਆਪਣੀ ਮੁਹਿੰਮ ਨੂੰ ਇਸੇ ਸਰਗਰਮੀ ਨਾਲ ਜਿਹੜੀ ਆ ਜਾਰੀ ਰੱਖੂ।
ਸਰ, ਨੈਕਸਸ ਦੀ ਗੱਲ ਕੀਤੀ ਜਾਵੇ, ਨੈਕਸਸ ਕਿਸ ਤਰ੍ਹਾਂ ਦਾ ਨੈਕਸਸ ਸੀਗਾ ਇਹਦਾ ਜਿਹੜਾ?
ਦੇਖੋ, ਇਹ ਐਸਕੇ ਖਰੋੜ ਗੈਂਗ ਨਾਲ ਸੰਬੰਧਿਤ ਸੀਗਾ। ਤੁਹਾਨੂੰ ਯਾਦ ਹੋਣਾ ਕਿ ਕੁਝ ਸਮੇਂ ਕੁਝ ਸਾਲ ਪਹਿਲਾਂ ਤਾਰਾ ਦੱਤ ਮਰਡਰ ਕੇਸ ਵੀ ਇੱਕ ਬੜਾ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀ।
ਜੀ।
ਇਹ ਬੜਾ ਕੁਖਿਆਤ ਅਪਰਾਧੀ ਸੀਗਾ ਐਂਡ ਇਹ ਅੱਜ ਵੀ ਸਾਨੂੰ ਪੂਰਾ ਸ਼ੱਕ ਸੀਗਾ ਕਿ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਹੀ ਦੇਣ ਜਾ ਰਿਹਾ।
ਜੀ।
ਇਸ ਆਪਰੇਸ਼ਨ ਦੇ ਰਾਹੀਂ ਅਸੀਂ ਕਿਸੇ ਵੱਡੀ ਵਾਰਦਾਤ ਨੂੰ ਵੀ ਟਾਲਿਆ।
ਜੀ, ਇਹਦੇ ਕੋਲ ਵੈਪਨ ਸੀਗਾ? ਵੈਪਨ?
ਬਿਲਕੁਲ, ਇਹਦੇ ਕੋਲੋਂ ਇੱਕ ਵਧੀਆ ਕੁਆਲਿਟੀ ਦਾ ਪਿਸਟਲ ਤੇ ਛੇ ਰੌਂਦ ਬਰਾਮਦ ਹੋਏ।
ਇਹਦੇ ਇਕੱਲਾ ਸੀ?
ਹਾਂ, ਇਹ ਇਕੱਲਾ ਹੀ ਸੀਗਾ।
कौन सी जगह पर हुआ है ये?
ये बाईपास एरिया में हुआ है।